ਪਰੌਂਠੇ ਖਾ ਲੈਂਦੇ ਹੋ ਜਾਂ ਛੋਲੇ ਭਟੂਰੇ ਖਾ ਲੈਂਦੇ ਹੋ, ਤੁਹਾਡਾ ਬੋਡੀ weight ਬਹੁਤ ਤੇਜ਼ੀ ਨਾਲ ਘਟ ਜਾਏਗਾ, ਤੁਹਾਡਾ ਜਿਹੜਾ ਪੇਟ ਆ ਉਹ ਵੀ ਬਹੁਤ ਅੰਦਰ ਹੋ ਜਾਏਗਾ। ਜਦੋਂ ਤੁਸੀਂ ਸਪੈਸ਼ਲ ਚਾਹ ਬਣਾਉਣੀ ਹੈ, ਜਿਹੜੀ ਤੁਸੀਂ ਪੰਜ ਵਜੇ ਪੀਣੀ ਹੈ ਸਪੈਸ਼ਲ ਚਾਹ ਵਾ, ਉਹ ਤੁਹਾਡਾ ਬੋਡੀ weight ਘਟਾਉਣ ਦੇ ਵਿੱਚ ਤੁਹਾਡੀ ਬਹੁਤ ਮਦਦ ਕਰੇਗੀ। ਉਹਨੂੰ ਬਣਾਉਣਾ ਕਿਵੇਂ ਆ? ਗੰਦੀ ਫੈਟ ਜੰਮੀ ਹੋਈ ਆ ਜਾਂ ਫਾਲਤੂ ਦੀ ਚਰਬੀ ਚੜੀ ਹੋਈ ਆ, ਉਹ ਦੇਖਿਓ, ਜਾਂ ਫਿਰ ਤੁਹਾਡਾ ਪੇਟ ਜਿਹੜਾ ਜ਼ਿਆਦਾ ਬਾਹਰ ਆ ਜਾਂ ਫਿਰ ਤੁਹਾਡੇ ਬੇਲੀ ਫੈਟ ਜ਼ਿਆਦਾ ਜੰਮੀ ਹੋਈ ਆ, ਉਹ ਬਹੁਤ ਛੇਤੀ ਘਟ ਜੇਗੀ। ਜੇ ਤੁਸੀਂ ਜ਼ਿਆਦਾ ਖਾ ਲਓਗੇ, ਇੱਕ ਕੌਲੀ ਤੋਂ ਵੱਧ ਖਾ ਲਓਗੇ, ਤਾਂ ਤੁਹਾਡਾ ਬੋਡੀ weight ਆ ਜਿਹੜਾ ਵਧੇਗਾ, ਘਟੇਗਾ ਨਹੀਂ। ਸੋ ਇਸ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroye Fitness ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜੇ ਮੇਰੇ ਭੈਣ ਭਰਾਵਾਂ ਦਾ ਮਤਲਬ ਵੀ ਢਿੱਡ ਬਹੁਤ ਜ਼ਿਆਦਾ ਵੱਡਾ ਵਾ, ਹਨਾ, ਉਹ ਮਤਲਬ ਵੀ ਉਹਨਾਂ ਦੇ ਢਿੱਡ ਦੇ ਉੱਤੇ ਬਹੁਤ ਜ਼ਿਆਦਾ ਫੈਟ ਚੜੀ ਹੋਈ ਆ ਤੇ ਉਹਨਾਂ ਦੀ ਉਹ ਫੈਟ ਘੱਟ ਨਹੀਂ ਹੋ ਰਹੀ ਹੈਗੀ। ਉਹ ਵਰਕਆਊਟ ਵੀ ਕਰਦੇ ਨੇ, ਬਟ ਡਾਈਟ ਵੀ ਮਤਲਬ ਵੀ ਆਪਣੇ ਹਿਸਾਬ ਨਾਲ ਖਾਂਦੇ ਨੇ, ਪਰ ਫਿਰ ਵੀ ਉਹਨਾਂ ਦਾ ਫਰਕ ਨਹੀਂ ਪੈ ਰਿਹਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਮਤਲਬ ਵੀ ਇਹੋ ਜਿਹੀ ਡਾਈਟ ਬਣਾ ਕੇ ਦਵਾਂਗਾ, ਅਗਰ ਤੁਸੀਂ ਮੇਰੇ ਹਿਸਾਬ ਨਾਲ ਤੁਸੀਂ ਉਹ ਡਾਈਟ ਤੇ ਤੁਸੀਂ ਚੱਲੋਗੇ, ਉਹ ਡਾਈਟ ਤੁਸੀਂ ਖਾਓਗੇ ਜਿਹੜੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ, ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡੇ ਜਿਹੜੇ ਪੇਟ ਦੀ ਚਰਬੀ ਆ, ਤੁਹਾਡੇ ਪੇਟ ਦੀ ਜਿਹੜੀ ਫੈਟ ਆ ਨਾ, ਉਹ ਬਹੁਤ ਛੇਤੀ ਘਟ ਜੇਗੀ। ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਤੁਹਾਡੇ ਪੇਟ ਦੀ ਫੈਟ ਆ ਉੱਥੇ ਹੀ ਇਕੱਠੀ ਕਿਉਂ ਹੁੰਦੀ ਆ? ਕਿਉਂਕਿ ਦੇਖੋ ਵੀ ਤੁਸੀਂ ਜੋ ਵੀ ਕੁਛ ਦਿਨ ਦੇ ਵਿੱਚ ਤੁਸੀਂ ਖਾਂਦੇ ਹੋ, ਜੰਕ ਫੂਡ ਖਾਂਦੇ ਹੋ ਜਾਂ ਫਿਰ ਤੁਸੀਂ ਐਕਸਟਰਾ ਚੀਜ਼ ਖਾ ਲੈਂਦੇ ਹੋ, ਸਾਡੀ ਬੋਡੀ ਦੇ ਵਿੱਚ ਕੀ ਆ, ਮਤਲਬ ਵੀ ਉਹ ਨਾ ਫੈਟ ਸਟੋਰ ਹੁੰਦੀ ਰਹਿੰਦੀ ਆ, ਇਕੱਠੀ ਹੁੰਦੀ ਰਹਿੰਦੀ ਆ। ਉਹ ਹੋਰ ਜ਼ਿਆਦਾ ਕਿਤੇ ਨਹੀਂ ਹੁੰਦੀ, ਜਾਂ ਤਾਂ ਉਹ ਹੁੰਦੀ ਆ ਆਪਣੇ ਥਾਈ ਦੇ ਵਿੱਚ ਹੁੰਦੀ ਆ, ਹਿੱਪ ਦੇ ਵਿੱਚ ਹੁੰਦੀ ਆ, ਉਸ ਤੋਂ ਬਾਅਦ ਉਹ ਹੁੰਦੀ ਆ ਪੇਟ ਦੇ ਉੱਤੇ ਹੁੰਦੀ ਆ। ਜ਼ਿਆਦਾਤਰ ਲੋਕਾਂ ਦੇ ਵਿੱਚ ਪੇਟ ਦੇ ਉੱਤੇ ਹੀ ਹੁੰਦੀ ਆ, ਜਿਹਦੇ ਕਰਕੇ ਉਹਨਾਂ ਦਾ ਢਿੱਡ ਜਿਹੜਾ ਬਾਹਰ ਆ ਜਾਂਦਾ ਵਾ, ਜਿਹੜੀ ਬੇਲੀ ਫੇਟ ਆ ਉਹ ਵੀ ਬਹੁਤ ਜ਼ਿਆਦਾ ਹੋ ਜਾਂਦੀ ਆ, ਉਹ ਬਾਅਦ ਚ ਘਟਦੀ ਨਹੀਂ ਹੈਗੀ। ਇਹ ਸਾਰੀ ਜਿਹੜੀ ਫੈਟ ਇਕੱਠੀ ਹੁੰਦੀ ਆ, ਇਹ ਤੁਹਾਡੇ ਖਾਣ ਪੀਣ ਕਰਕੇ ਹੀ ਹੁੰਦੀ ਆ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹਾ ਵਧੀਆ diet plan ਬਣਾ ਦੇਣਾ, ਤੁਸੀਂ ਸਿਰਫ ਬਸ ਉਹੀ diet plan ਫੋਲੋ ਕਰਨਾ ਜੋ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਤੇ ਮੈਂ ਤੁਸੀਂ ਦੇਖਿਓ ਛੇਤੀ, ਬਹੁਤ ਛੇਤੀ ਤੁਹਾਨੂੰ ਨਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਊਗਾ। ਤੁਸੀਂ ਆਪਣੇ ਆਪ ਕਹੋਗੇ ਹਾਂ ਯਾਰ ਵਾਕਈ ਵੀ ਅਸੀਂ ਪਹਿਲਾਂ ਕਿੰਨੇ ਮੋਟੇ ਹੁੰਦੇ ਸੀ, ਸਾਡਾ ਜਿਹੜਾ ਢਿੱਡ ਸੀ ਉਹ ਪਹਿਲਾਂ ਬਹੁਤ ਵੱਡਾ ਸੀਗਾ ਤੇ ਹੁਣ ਬਹੁਤ ਜ਼ਿਆਦਾ ਫਰਕ ਪੈ ਗਿਆ। ਸੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਇੱਕ ਕਾਪੀ ਪੈਨ ਚੱਕ ਲਓ ਤੇ ਜੋ ਜੋ ਮੈਂ ਤੁਹਾਨੂੰ ਬੋਲੀ ਜਾਊਂਗਾ ਉਹ ਤੁਸੀਂ ਲਿਖੀ ਜਾਇਓ। ਬਾਕੀ ਜੋ ਵੀ diet plan ਹੋਏਗਾ ਉਹ ਮੈਂ ਤੁਹਾਨੂੰ ਸਾਰਾ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿਖ ਦਾਂਗਾ, ਤੁਸੀਂ ਉੱਥੋਂ ਵੀ ਉਹਦਾ ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਦੇਖੋ ਤੁਸੀਂ ਸਵੇਰੇ ਉੱਠਣ ਸਾਰ ਕੀ ਕਰਨਾ, ਜਿੰਨੇ ਵਜੇ ਵੀ ਤੁਸੀਂ ਉੱਠਦੇ ਹੋ, ਤੁਸੀਂ ਉੱਠਣ ਸਾਰ ਕੀ ਕਰਨਾ ਵਾ, ਤੁਸੀਂ ਸਭ ਤੋਂ ਪਹਿਲਾਂ ਜੋ ਚੀਜ਼ ਵੀ ਪੀਣੀ ਆ ਤੁਸੀਂ ਗਰਮ ਪਾਣੀ ਪੀਣਾ ਵਾ। ਘੱਟੋ ਘੱਟ ਦੋ ਗਲਾਸ ਤੁਸੀਂ ਪੀਣੇ ਹੀ ਪੀਣੇ ਆ। ਇੱਕ ਗਲਾਸ ਪੀ ਲਓ ਚਾਹੇ ਦੋ ਗਲਾਸ ਪੀ ਲਓ, ਦੋ ਗਲਾਸ ਪੀਓਗੇ ਜ਼ਿਆਦਾ ਬੈਨੀਫਿਟ ਆ। ਗਰਮ ਪਾਣੀ ਤੁਸੀਂ ਪੀਣਾ ਹੀ ਪੀਣਾ ਸਵੇਰੇ ਉੱਠਣ ਸਾਰ। ਗਰਮ ਪਾਣੀ ਪੀਣ ਨਾਲ ਕੀ ਹੋ ਜਾਂਦਾ, ਉਹਦੇ ਨਾਲ ਦੇਖੋ ਕੀ ਹੁੰਦਾ, ਜਦੋਂ ਤੁਸੀਂ ਗਰਮ ਪਾਣੀ ਪੀਂਦੇ ਹੋ ਨਾ ਤਾਂ ਉਹਦੇ ਨਾਲ ਕੀ ਜਿਹੜਾ ਸਾਡੀ ਬੋਡੀ ਦਾ ਮੈਟਾਬੋਲਿਜ਼ਮ ਹੁੰਦਾ ਵਾ ਉਹ ਫਾਸਟ ਹੋ ਜਾਂਦਾ, ਜਿਹੜਾ ਤੁਹਾਡੀ ਬੋਡੀ ਫੈਟ ਨੂੰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਹੈਲਪ ਕਰਦਾ ਵਾ। ਤੁਸੀਂ ਕੀ ਕਰਨਾ, ਤੁਸੀਂ ਸਵੇਰੇ ਉੱਠਣ ਸਾਰ ਜਾਂ ਤਾਂ ਤੁਸੀਂ ਗਰਮ ਪਾਣੀ ਕਰਕੇ ਪੀਣਾ ਵਾ, ਜਾਂ ਫਿਰ ਤੁਸੀਂ ਕੀ ਕਰਨਾ, ਰਾਤ ਨੂੰ ਸੌਣ ਲੱਗੇ ਨਾ ਇੱਕ ਤਾਂਬੇ ਦੇ ਬਰਤਨ ਦੇ ਵਿੱਚ ਤੁਸੀਂ ਪਾਣੀ ਭਰ ਕੇ ਰੱਖ ਦੇਣਾ। ਸਵੇਰੇ ਉੱਠਣ ਸਾਰ ਜੇ ਗਰਮ ਪਾਣੀ ਨਹੀਂ ਪੀਣਾ ਤਾਂ ਉਹ ਤਾਂਬੇ ਦਾ ਪਾਣੀ ਆ ਜਿਹੜਾ ਉਹ ਪੀ ਲੈਣਾ ਵਾ। ਬਸ ਇੰਨੀ ਗੱਲ ਦਾ ਧਿਆਨ ਰੱਖਣਾ ਵਾ, ਜਦੋਂ ਤੁਸੀਂ ਤਾਂਬੇ ਦਾ ਪਾਣੀ ਪੀਣਾ ਵਾ ਤਾਂ ਜਿਹੜਾ ਉਹ ਪਾਣੀ ਨਾ ਕਿਸੇ ਗਲਾਸ ਦੇ ਵਿੱਚ ਵਗੈਰਾ ਨਾ ਪਾਇਓ, ਤੁਸੀਂ ਸਿੱਧਾ ਉੱਤੋਂ ਹੀ ਡਾਇਰੈਕਟ ਪਾ ਲਿਓ, ਕਿਉਂਕਿ ਜਿਹੜੇ ਉਹਦੇ ਵਿੱਚ ਮਿਨਰਲ ਹੁੰਦੇ ਨੇ ਤਾਂਬੇ ਦੇ ਬਰਤਨ ਦੇ ਵਿੱਚ, ਜਦੋਂ ਤੁਸੀਂ ਉਹਨੂੰ ਗਲਾਸ ਦੇ ਵਿੱਚ ਟਰਾਂਸਫਰ ਕਰੋਗੇ, ਉਹ ਗਲਾਸ ਦੇ ਜਿਹੜਾ ਜੋ ਵੀ ਹੋਣਗੇ, ਮੰਨ ਲਓ ਸਟੀਲ ਦਾ ਗਲਾਸ ਆ ਜਾਂ ਕੋਈ ਵੀ ਹੈ ਨਾ, ਉਹਦੇ ਫਿਰ ਉਹਦੇ ਵਿੱਚ ਚਲੇ ਜਾਣੇ ਮਿਨਰਲ ਜਿਹੜੇ ਹੋਣਗੇ। ਸੋ ਇਸ ਕਰਕੇ ਡਾਇਰੈਕਟ ਪਾਣੀ ਉੱਥੋਂ ਹੀ ਪੀਣਾ, ਘੱਟੋ ਘੱਟ ਦੋ ਗਲਾਸ। ਜਦੋਂ ਤੁਸੀਂ ਪਾਣੀ ਪੀ ਲੈਣਾ, ਫਿਰ ਤੁਸੀਂ ਉਸ ਤੋਂ ਬਾਅਦ ਕੀ ਕਰਨਾ ਵਾ? ਉਸ ਤੋਂ ਬਾਅਦ ਤੁਸੀਂ ਵਰਕਆਊਟ ਕਰਨਾ ਹੀ ਕਰਨਾ ਵਾ। ਚਾਹੇ ਤੁਸੀਂ ਦੇਖੋ ਜਿੰਮ ਦੇ ਵਿੱਚ ਜਾਂਦੇ ਹੋ, ਜਿੰਮ ਦੇ ਵਿੱਚ ਜੇ ਨਹੀਂ ਜਾਂਦੇ ਤਾਂ ਤੁਸੀਂ ਹਲਕੀ ਹਲਕੀ ਵੋਕ ਕਰ ਸਕਦੇ ਹੋ। ਕਿਤੇ ਵੀ ਤੁਸੀਂ ਪੰਜ ਛੇ ਕਿਲੋਮੀਟਰ ਤੁਰ ਕੇ ਗੇੜਾ ਲਾ ਲਿਆ ਜਾਂ ਰਨਿੰਗ ਕਰ ਲਈ, ਕੁਝ ਵੀ ਕਰ ਲਿਆ, ਤੁਸੀਂ ਵਰਕਆਊਟ ਕਰਨਾ ਹੀ ਕਰਨਾ ਗਰਮ ਪਾਣੀ ਪੀਣ ਤੋਂ ਬਾਅਦ। ਫਿਰ ਤੁਸੀਂ ਉਸ ਤੋਂ ਬਾਅਦ ਕੀ ਕਰਨਾ? ਜਦੋਂ ਤੁਸੀਂ ਵਰਕਆਊਟ ਤੁਸੀਂ ਖਤਮ ਕਰਕੇ ਆ ਗਏ, ਵਰਕਆਊਟ ਖਤਮ ਕਰਨ ਤੋਂ ਬਾਅਦ ਤੁਸੀਂ ਲੈਣਾ ਇੱਕ ਕੇਲਾ। ਇੱਕ ਕੇਲੇ ਨੂੰ ਖਾਣਾ ਤੁਸੀਂ, ਇੱਕ ਕੇਲੇ ਨੂੰ ਬਰੀਕ ਬਰੀਕ ਚੀਰ ਕੇ ਉਹਦੇ ਉੱਤੇ ਨਾ ਤੁਸੀਂ ਕਾਲੀ ਮਿਰਚ ਆ ਜਿਹੜੀ, ਕਾਲੀ ਮਿਰਚ ਛਿੜਕ ਲੈਣੀ ਆ। ਕਹਿੰਦੇ ਵੀ ਲੋਕੀ ਤੁਸੀਂ ਬਹੁਤ ਸੁਣੇ ਨੇ ਵੀ ਜਿਹੜਾ ਕੇਲਾ ਵਾ ਬੋਡੀ weight ਤੁਹਾਡਾ ਵਧਾ ਦਿੰਦਾ ਵਾ, ਫੈਟ ਵਧਾ ਦਿੰਦਾ ਵਾ। ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਜਦੋਂ ਤੁਸੀਂ ਕੇਲੇ ਦੇ ਉੱਪਰ ਕਾਲੀ ਮਿਰਚ ਲਗਾ ਕੇ ਤੁਸੀਂ ਖਾਓਗੇ ਨਾ, ਤੁਹਾਡੀ ਫੈਟ ਆ ਜਿਹੜੀ ਉਹ ਬਹੁਤ ਛੇਤੀ ਘਟੇਗੀ, ਕਿਉਂਕਿ ਜਿਹੜੀ ਕਾਲੀ ਮਿਰਚ ਹੁੰਦੀ ਆ ਉਹਦੀ ਤਸੀਰ ਗਰਮ ਹੁੰਦੀ ਆ। ਜਿਹੜੀ ਸਾਡੀ ਜਿਹੜੀ ਬੋਡੀ ਦੀ ਫੈਟ ਹੁੰਦੀ ਆ ਉਹ ਫਾਸਟ ਮਤਲਬ ਵੀ ਬਰਨ ਹੋਣੀ ਸ਼ੁਰੂ ਹੋ ਜਾਂਦੀ ਆ। ਸੋ ਇਸ ਕਰਕੇ ਜਦੋਂ ਵੀ ਤੁਸੀਂ ਮਤਲਬ ਵੀ ਆਉਣਾ ਵਾ, ਤੁਸੀਂ ਵਰਕਆਊਟ ਕਰਕੇ ਆਉਣਾ ਵਾ, ਤਾਂ ਨਾਲ ਦੀ ਨਾਲ ਤੁਸੀਂ ਆ ਕੇ ਤੁਸੀਂ ਇੱਕ ਕੇਲੇ ਦੇ ਉੱਪਰ ਕਾਲੀ ਮਿਰਚ ਲਗਾ ਕੇ ਤੁਸੀਂ ਖਾਣੀ ਖਾਣੀ ਆ। ਫਿਰ ਉਸ ਤੋਂ ਬਾਅਦ ਤੁਸੀਂ ਨਹਾ ਨੂਹ ਲਓ, ਆਪਣਾ ਜੋ ਵੀ ਤੁਸੀਂ ਕੰਮ ਕਰਨਾ ਵਾ ਉਹ ਤੁਸੀਂ ਕਰ ਲਓ। ਫਿਰ ਚੱਲਦੇ ਆ ਆਪਾਂ ਬ੍ਰੇਕਫਾਸਟ ਵੱਲ। ਜਦੋਂ ਤੁਸੀਂ ਬ੍ਰੇਕਫਾਸਟ ਕਰਨਾ ਵਾ ਤਾਂ ਬ੍ਰੇਕਫਾਸਟ ਤੁਸੀਂ ਅੱਠ ਤੋਂ ਨੌ ਦੇ ਵਿੱਚ ਵਿੱਚ ਤੁਸੀਂ ਬ੍ਰੇਕਫਾਸਟ ਕਰ ਲੈਣਾ ਵਾ। ਤੁਸੀਂ ਅਸਲ ਦੇ ਵਿੱਚ ਪਤਾ ਕੀ ਕਰਦੇ, ਜਦੋਂ ਤੁਸੀਂ ਬ੍ਰੇਕਫਾਸਟ ਕਰਦੇ ਹੋ ਤੁਸੀਂ ਬਹੁਤ ਜ਼ਿਆਦਾ ਹੈਵੀ ਬ੍ਰੇਕਫਾਸਟ ਕਰ ਲੈਂਦੇ ਹੋ, ਪਰੌਂਠੇ ਖਾ ਲੈਂਦੇ ਹੋ ਜਾਂ ਛੋਲੇ ਭਟੂਰੇ ਖਾ ਲੈਂਦੇ ਹੋ ਜਾਂ ਮਤਲਬ ਵੀ ਕਚੋਰੀਆਂ ਵਗੈਰਾ ਖਾ ਲੈਂਦੇ ਹੋ ਜਾਂ ਤੁਸੀਂ ਮਤਲਬ ਵੀ ਹੋਰ ਜ਼ਿਆਦਾ ਇੱਦਾਂ ਦੀਆਂ ਚੀਜ਼ਾਂ ਖਾ ਲੈਂਦੇ ਹੋ। ਜ਼ਿਆਦਾਤਰ ਲੋਕ ਪਰੌਂਠੇ ਹੀ ਜ਼ਿਆਦਾ ਖਾਂਦੇ ਨੇ ਘਰ ਦੇ ਵਿੱਚ, ਮੱਖਣ ਲਾ ਕੇ, ਦੇਸੀ ਘਿਓ ਲਾ ਕੇ, ਉਹ ਬਹੁਤ ਜ਼ਿਆਦਾ ਪਰੌਂਠੇ ਖਾ ਜਾਂਦੇ ਨੇ ਦਹੀਂ ਨਾਲ। ਆਪਾਂ ਉਹ ਨਹੀਂ ਕਰਨਾ। ਤੁਸੀਂ ਸਭ ਤੋਂ ਵਧੀਆ ਚੀਜ਼ ਆ ਵੇਸਣ ਦਾ ਚਿੱਲਾ ਬਣਾਓ। ਵੇਸਣ ਦਾ ਚਿੱਲਾ ਬਣਾਓ ਬ੍ਰੇਕਫਾਸਟ ਦੇ ਵਿੱਚ, ਇੱਕ ਜਾਂ ਦੋ ਪੀਸ ਬਣਾ ਲਓ ਬ੍ਰੇਕਫਾਸਟ ਦੇ ਵਿੱਚ ਵੇਸਣ ਦੇ ਚਿੱਲੇ ਦੇ, ਤੇ ਉਹਨੂੰ ਦਹੀਂ ਨਾਲ ਖਾਓ ਤੁਸੀਂ। ਉਹਦੇ ਨਾਲ ਕੀ ਹੈ ਕਿ ਦੇਖੋ ਤੁਹਾਨੂੰ ਪ੍ਰੋਟੀਨ ਵੀ ਮਿਲੇਗਾ ਤੁਹਾਨੂੰ ਹਨਾ, ਤੇ ਜਿਹੜੀ ਉਹਦੇ ਵਿੱਚ ਕਾਰਬੋਹਾਈਡਰੇਟ ਆ ਜਾਂ ਫੈਟ ਆ ਉਹ ਵੀ ਤੁਹਾਨੂੰ ਸਾਰਾ ਕੁਝ ਮਿਲੇਗਾ, ਬਹੁਤ ਵਧੀਆ ਮਿਲੇਗਾ, ਕਿਉਂਕਿ ਜਿਹੜਾ ਵੇਸਣ ਦਾ ਚਿੱਲਾ ਵਾ ਉਹ ਤੁਹਾਡੇ ਵਾਸਤੇ ਬਹੁਤ ਵਧੀਆ ਵਾ, ਹੈਲਦੀ ਆ ਤੁਹਾਡੇ ਲਈ। ਵੇਸਣ ਦੇ ਚਿੱਲੇ ਨੂੰ ਕਿਵੇਂ ਬਣਾਉਣਾ ਵਾ, ਉਹਦੇ ਵਿੱਚ ਕੀ ਕੁਝ ਕਰਨਾ, ਉਹਦੇ ਵਿੱਚ ਤੁਸੀਂ ਗ੍ਰੀਨ ਵੈਜੀਟੇਬਲ ਤੁਸੀਂ ਐਡ ਕਰ ਲਓ, ਪਨੀਰ ਐਡ ਕਰ ਲਓ, ਇੱਦਾਂ ਦੀਆਂ ਚੀਜ਼ਾਂ ਤੁਸੀਂ ਐਡ ਕਰ ਸਕਦੇ ਹੋ। ਵੇਸਣ ਦੇ ਚਿੱਲੇ ਨੂੰ ਕਿਵੇਂ ਬਣਾਉਣਾ ਉਹਦੇ ਤੇ ਮੈਂ ਪੂਰੀ ਡਿਟੇਲ ਦੇ ਵਿੱਚ ਇੱਕ ਰੈਸਪੀ ਬਣਾਈ ਹੋਈ ਆ, ਮੈਂ ਆਪਣੇ YouTube channel ਤੇ ਪਾਈ ਹੋਈ ਆ, ਤੁਸੀਂ ਜਾ ਕੇ ਤੁਸੀਂ ਉਹ ਦੇਖ ਸਕਦੇ ਹੋ ਵੇਸਣ ਦਾ ਚਿੱਲਾ ਅਸੀਂ ਕਿਵੇਂ ਬਣਾ ਸਕਦੇ ਹਾਂ। ਤੁਸੀਂ ਵੇਸਣ ਦਾ ਚਿੱਲਾ ਤੁਸੀਂ ਬਣਾ ਲੈਣਾ ਉੱਥੇ, ਉਹਦਾ ਤੁਸੀਂ ਬ੍ਰੇਕਫਾਸਟ ਕਰਨਾ ਵਾ। ਬ੍ਰੇਕਫਾਸਟ ਤੋਂ ਬਾਅਦ ਜਦੋਂ ਤੁਸੀਂ ਗਿਆਰਾਂ ਤੋਂ ਬਾਰਾਂ ਦੇ ਵਿੱਚ ਕੋਈ ਵੀ ਤੁਸੀਂ ਮੀਲ ਖਾਣੀ ਆ ਨਾ, ਤੁਸੀਂ ਕੀ ਕਰਨਾ, ਤੁਸੀਂ ਆਪਣੇ ਕੋਲ ਨਾ ਕੋਈ ਵੀ ਸੀਜ਼ਨ ਫਰੂਟ, ਕੋਈ ਵੀ ਸੀਜ਼ਨ ਫਰੂਟ ਚੱਲਦਾ ਵਾ, ਚਾਹੇ ਉਹ ਸੇਬ ਚੱਲ ਰਿਹਾ ਜਾਂ ਫਿਰ ਨਾਸਪਤੀਆਂ ਚੱਲਦੀਆਂ ਪਈਆਂ ਨੇ, ਕੋਈ ਵੀ ਸੀਜ਼ਨ ਫਰੂਟ ਜੋ ਤੁਹਾਨੂੰ ਵਧੀਆ ਲੱਗਦਾ, ਇੱਕ ਸੀਜ਼ਨ ਫਰੂਟ ਲੈ ਲਓ ਮੀਡੀਅਮ ਸਾਈਜ਼ ਦਾ, ਉਹ ਖਾਣਾ ਤੇ ਨਾਲ ਥੋੜੇ ਜਿਹੇ ਤੁਸੀਂ ਤੀਹ ਚਾਲੀ ਗ੍ਰਾਮ ਨਟਸ ਖਾਣੇ ਆ। ਨਟਸ ਦੇ ਵਿੱਚ ਕਾਫੀ ਕੁਛ ਆ, ਜਿੱਦਾਂ ਬਦਾਮ, ਕਾਜੂ, ਦਾਖਾਂ, ਅਖਰੋਟ, ਇਦਾਂ ਦੀਆਂ ਚੀਜ਼ਾਂ ਆ ਜਾਂਦੀਆਂ, ਤੁਸੀਂ ਉਹ ਮਿਕਸ ਵੀ ਕਰ ਸਕਦੇ ਹੋ, ਥੋੜ੍ਹੇ ਥੋੜ੍ਹੇ ਚਾਰ ਚਾਰ ਪੰਜ ਪੰਜ ਲੈ ਲਓ ਤੁਸੀਂ, ਉਹ ਚੀਜ਼ ਲੈ ਲਓ ਤੇ ਨਾਲ ਇੱਕ ਐਪਲ ਲੈ ਲਓ, ਜਾਂ ਫਿਰ ਤੁਸੀਂ ਇੱਕ ਮਤਲਬ ਮਸੰਮੀ ਲੈ ਲਓ, ਜਾਂ ਫਿਰ ਇੱਕ ਮਤਲਬ ਵੀ ਨਾਸ਼ਪਾਤੀ ਲੈ ਲਓ, ਕੋਈ ਵੀ ਲੈ ਲਓ, ਸੀਜ਼ਨ ਫਰੂਟ ਲੈ ਲਓ, ਇਹ ਤੁਸੀਂ ਖਾਣਾ ਹੀ ਖਾਣਾ ਵਾ। ਉਸ ਤੋਂ ਬਾਅਦ ਜਦੋਂ ਵੀ ਤੁਹਾਨੂੰ ਕਿਤੇ ਭੁੱਖ ਲੱਗਦੀ ਹੈ ਨਾ, ਇੱਕ ਗੱਲ ਯਾਦ ਰੱਖਿਓ, ਜਦੋਂ ਵੀ ਤੁਹਾਨੂੰ ਕਿਤੇ ਭੁੱਖ ਲੱਗੇਗੀ ਤਾਂ ਤੁਸੀਂ ਪਾਣੀ ਪੀਣਾ ਹੀ ਪੀਣਾ ਵਾ। ਜਿਹੜਾ ਪਾਣੀ ਆ ਨਾ, ਤੁਹਾਡਾ ਬੋਡੀ weight ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ। ਪਾਣੀ ਦੇ ਵਿੱਚ ਦੇਖੋ ਕੋਈ ਕੈਲਰੀਜ਼ ਨਹੀਂ, ਪਾਣੀ ਦੇ ਵਿੱਚ ਦੇਖੋ ਕੋਈ ਕੈਲਰੀਜ਼ ਨਹੀਂ ਹੁੰਦੀ ਹੈਗੀ, ਕੋਈ ਫੈਟ ਨਹੀਂ ਹੁੰਦਾ ਹੈਗਾ ਉਹਦੇ ਵਿੱਚ, ਕੋਈ ਪ੍ਰੋਟੀਨ ਨਹੀਂ ਹੁੰਦਾ ਹੈਗਾ ਉਹਦੇ ਵਿੱਚ, ਕੁਝ ਵੀ ਨਹੀਂ ਹੁੰਦਾ ਹੈਗਾ। ਉਹ ਤੁਹਾਡੀ ਭੁੱਖ ਵੀ ਮਾਰੇਗਾ ਤੇ ਤੁਹਾਡਾ ਜਿਹੜਾ ਬੋਡੀ weight ਘਟਾਉਣ ਦੇ ਵਿੱਚ ਵੀ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ। ਜਦੋਂ ਵੀ ਤੁਹਾਨੂੰ ਭੁੱਖ ਲੱਗੇ ਤਾਂ ਤੁਸੀਂ ਪਾਣੀ ਪੀਣਾ ਹੀ ਪੀਣਾ, ਪਾਣੀ ਦੀ ਬੋਤਲ ਆਪਣੇ ਕੋਲ ਰੱਖਣੀ ਹੀ ਰੱਖਣੀ ਆ। ਹੁਣ ਆਪਾਂ ਚੱਲਦੇ ਹਾਂ ਲੰਚ ਦੇ ਵਿੱਚ। ਲੰਚ ਦੇ ਵਿੱਚ ਕੀ ਕਰਨਾ ਵਾ? ਲੰਚ ਦੇ ਵਿੱਚ ਤੁਸੀਂ ਖਾਣਾ ਵਾ, ਤੁਸੀਂ ਕੀ ਕਰਨਾ ਵਾ, ਕੋਈ ਵੀ ਸਬਜ਼ੀ, ਕੋਈ ਵੀ ਦਾਲ ਸਬਜ਼ੀ ਦੀ ਤੁਸੀਂ ਨਾ ਇੱਕ ਕੋਲੀ ਭਰ ਲੈਣੀ ਆ, ਹਨਾ। ਕੋਈ ਸਬਜ਼ੀ ਦਾ ਤੁਸੀਂ ਵੱਧ ਵੀ ਖਾ ਸਕਦੇ, ਜ਼ਰੂਰੀ ਨਹੀਂ ਤੁਸੀਂ ਇੱਕ ਕੋਲੀ ਹੀ ਖਾਣੀ ਆ, ਤੁਸੀਂ ਦੋ ਕੋਲੀਆਂ ਵੀ ਤੁਸੀਂ ਸਬਜ਼ੀ ਦੀ ਖਾ ਸਕਦੇ। ਕੋਈ ਵੀ ਸਬਜ਼ੀ ਜਿਹੜੀ ਤੁਹਾਨੂੰ ਵਧੀਆ ਲੱਗਦੀ, ਤੁਸੀਂ ਆਪਣੇ ਚੁਆਇਸ ਦੀ ਤੁਸੀਂ ਸਬਜ਼ੀ ਲੈ ਲੈਣੀ ਆ ਤੇ ਨਾਲ ਤੁਸੀਂ ਲੈਣੀ ਆ ਇੱਕ ਕੋਲੀ ਤੁਸੀਂ ਦਹੀਂ ਦੀ ਲੈਣੀ ਆ। ਦਹੀਂ ਦੇ ਵਿੱਚ ਕਾਲੀ ਮਿਰਚ ਜ਼ਰੂਰ ਐਡ ਕਰਨੀ ਹੀ ਕਰਨੀ ਆ। ਕਈ ਮੇਰੇ ਭੈਣ ਭਰਾ ਮੈਂ ਦੇਖੇ ਨੇ, ਉਹ ਦਹੀਂ ਦੇ ਵਿੱਚ ਨਾ ਸ਼ੱਕਰ ਪਾ ਲੈਂਦੇ ਨੇ ਜਾਂ ਫਿਰ ਉਹ ਚੀਨੀ ਪਾ ਲੈਂਦੇ ਨੇ। ਇਹ ਕੰਮ ਨਹੀਂ ਆਪਾਂ ਕਦੇ ਵੀ ਕਰਨਾ ਹੈਗਾ, ਨਾ ਆਪਾਂ ਚੀਨੀ ਪਾਣੀ, ਨਾ ਆਪਾਂ ਸ਼ੱਕਰ ਪਾਣੀ ਹੈਗੀ। ਜੇ ਦਹੀਂ ਦੇ ਵਿੱਚ ਪਾਣੀ ਆ ਤਾਂ ਸਿਰਫ ਤੁਸੀਂ ਕਾਲੀ ਮਿਰਚ ਪਾਣੀ ਆ, ਠੀਕ ਹੈ ਜੀ। ਕੋਈ ਵੀ ਤੁਸੀਂ ਸਬਜ਼ੀ ਹੋ ਗਈ ਜਿਹੜੀ ਤੁਹਾਨੂੰ ਵਧੀਆ ਲੱਗਦੀ, ਇੱਕ ਕੋਲੀ ਤੁਸੀਂ ਉਹਦੀ ਲੈ ਲਓ, ਦਹੀਂ ਦੀ ਕੋਲੀ ਹੋ ਗਈ ਇੱਕ, ਤੇ ਉਹਦੇ ਵਿੱਚ ਕਾਲੀ ਮਿਰਚ ਪਾਉਣੀ ਆ ਤੇ ਇੱਕ ਕੋਲੀ ਚੌਲਾਂ ਦੀ ਖਾਣੀ ਹੀ ਖਾਣੀ ਆ, ਇੱਕ ਚੋ ਕੋਲੀ ਚੌਲਾਂ ਦੀ, ਕਿਉਂਕਿ ਚੌਲ ਨੇ ਨਾ ਜਿਹੜੇ ਸਾਨੂੰ ਉਹਨਾਂ ਤੋਂ ਕਾਰਬੋਹਾਈਡਰੇਟ ਮਿਲੇਗਾ ਜਿਹੜੇ ਸਾਨੂੰ ਬਹੁਤ ਜ਼ਰੂਰੀ ਚਾਹੀਦੇ ਆ। ਚੌਲ ਜ਼ਿਆਦਾ ਵੀ ਨਹੀਂ ਖਾਣੇ, ਜੇ ਤੁਸੀਂ ਜ਼ਿਆਦਾ ਖਾ ਲਓਗੇ, ਇੱਕ ਕੋਲੀ ਤੋਂ ਵੱਧ ਖਾ ਲਓਗੇ ਤਾਂ ਤੁਹਾਡਾ ਵੇ ਬੋਡੀ weight ਆ ਜਿਹੜਾ ਵਧੇਗਾ, ਘਟੇਗਾ ਨਹੀਂ। ਸੋ ਇਸ ਕਰਕੇ ਚੌਲਾਂ ਨੂੰ ਘੱਟ ਖਾਣਾ ਵਾ, ਹਾਫ ਕੋਲੀ ਲੈ ਲਓ ਜਾਂ ਇੱਕ ਕੋਲੀ ਲੈ ਲਓ, ਬਹੁਤ ਆ ਬੋਇਲ ਕੀਤੇ ਹੋਏ। ਤੇ ਨਾਲ ਇੱਕ ਪਲੇਟ ਸਲਾਦ ਦੀ ਤੁਸੀਂ ਜ਼ਰੂਰ ਐਡ ਕਰਨੀ ਹੀ ਕਰਨੀ ਆ, ਸਲਾਦ ਤੁਸੀਂ ਜ਼ਰੂਰ ਖਾਣਾ ਹੀ ਖਾਣਾ ਵਾ ਨਾਲ ਇੱਕ ਪਲੇਟ। ਜਦੋਂ ਤੁਸੀਂ ਸਲਾਦ ਚੀਰਨਾ ਆਪਣੇ ਵਾਸਤੇ ਤਾਂ ਕਲਰ ਵੇਰੀਏਸ਼ਨ ਹੋਣੀ ਚਾਹੀਦੀ ਹੈ, ਜਿਵੇਂ ਕਿ ਅਲੱਗ-ਅਲੱਗ ਕਲਰ ਦੇ ਉਹਦੇ ਵਿੱਚ ਮਤਲਬ ਵੀ ਸਲਾਦ ਹੋਣਾ ਚਾਹੀਦਾ, ਜਿਵੇਂ ਖੀਰਾ ਹੋ ਗਿਆ, ਗਾਜਰ ਹੋ ਗਈ, ਚੁਕੰਦਰ ਹੋ ਗਈ, ਹਨਾ, ਇੱਦਾਂ ਦੀ ਚੀਜ਼ਾਂ ਤੁਸੀਂ ਰੱਖਣੀਆਂ ਹੀ ਰੱਖਣੀਆਂ ਨੇ, ਮੂਲੀ ਹੋ ਗਈ, ਅਲੱਗ-ਅਲੱਗ ਚੀਜ਼ਾਂ ਤੁਸੀਂ ਇਹ ਚੀਜ਼ ਤੁਸੀਂ ਰੱਖਣੀ ਹੀ ਰੱਖਣੀ ਆ ਤੇ ਇਹ ਚੀਜ਼ ਤੁਸੀਂ ਖਾ ਸਕਦੇ ਹੋ। ਜੇ ਤੁਸੀਂ ਚੌਲ ਨਹੀਂ ਖਾਣੇ ਤਾਂ ਇੱਕ ਅੱਧੀ ਤੁਸੀਂ ਚਪਾਤੀ ਲੈ ਸਕਦੇ ਹੋ, ਪਰ ਜਿਹੜੀ ਚਪਾਤੀ ਹੋਊਗੀ ਨਾ, ਇੱਕ ਮਲਟੀਗ੍ਰੇਨ ਆਟਾ ਆਉਂਦਾ, ਤੁਸੀਂ ਮਲਟੀਗ੍ਰੇਨ ਆਟੇ ਦੀ ਚਪਾਤੀ ਬਣਾ ਕੇ ਵੀ ਤੁਸੀਂ ਖਾ ਸਕਦੇ ਹੋ। ਲੰਚ ਕਰਨ ਤੋਂ ਬਾਅਦ ਫਿਰ ਤੁਸੀਂ ਬ੍ਰੇਕ ਦੇਣੀ ਹੈ, ਉਹਦੇ ਵਿੱਚ ਤੁਸੀਂ ਕੁਝ ਵੀ ਨਹੀਂ ਖਾਣਾ ਹੈਗਾ। ਫਿਰ ਆਪਾਂ ਬਣਾਵਾਂਗੇ ਪੰਜ ਵਜੇ। ਪੰਜ ਵਜੇ ਦਾ ਮੈਂ ਤੁਹਾਨੂੰ ਦੱਸਦਾ ਇੱਕ ਸਪੈਸ਼ਲ ਚਾਹ ਹੁੰਦੀ ਆ, ਸਪੈਸ਼ਲ ਚਾਹ ਤੁਸੀਂ ਆਪ ਬਣਾਉਣੀ ਆ। ਜਿਹੜੀ ਪੰਜ ਵਜੇ ਤੁਸੀਂ ਸਪੈਸ਼ਲ ਚਾਹ ਪੀਣੀ ਆ, ਉਹ ਤੁਹਾਡਾ ਬੋਡੀ weight ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗੀ। ਉਹਨੂੰ ਬਣਾਉਣਾ ਕਿਵੇਂ ਆ? ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਤੁਸੀਂ ਫਰਾਈ ਪੈਨ ਦੇ ਵਿੱਚ ਨਾ ਤੁਸੀਂ ਇੱਕ ਗਲਾਸ ਪਾਣੀ ਪਾ ਦੇਣਾ। ਪਾਣੀ ਪਾ ਕੇ ਤੁਸੀਂ ਇੱਕ ਛੋਟਾ ਜਿਹਾ ਅਦਰਕ ਦਾ ਪੀਸ ਲੈ ਲੈਣਾ, ਉਹਨੂੰ ਜਾਂ ਤਾਂ ਤੁਸੀਂ ਬਰੀਕ ਕੁੱਟ ਲੈਣਾ ਜਾਂ ਫਿਰ ਤੁਸੀਂ ਉਹਦੇ ਬਰੀਕ ਬਰੀਕ ਟੁਕੜੇ ਕਰਕੇ ਉਹ ਉਹਦੇ ਵਿੱਚ ਪਾ ਦੇਣਾ। ਇੱਕ ਨਿੰਬੂ ਨਿਚੋੜ ਦੇਣਾ ਜੀ ਤੇ ਇੱਕ ਚਮਚ ਤੁਸੀਂ ਸ਼ਹਿਦ ਦਾ ਪਾ ਦੇਣਾ ਤੇ ਚਾਰ ਪੰਜ ਤੁਸੀਂ ਪੁਦੀਨੇ ਦੇ ਪੱਤੇ ਪਾ ਦੇਣੇ ਆ। ਜਦੋਂ ਉਹਨੂੰ ਚੰਗੀ ਤਰ੍ਹਾਂ ਉਬਾਲਾ ਆ ਜਾਏਗਾ, ਉਹ ਤੁਸੀਂ ਛਾਣ ਕੇ ਤੁਸੀਂ ਉਹਨੂੰ ਪੀਣਾ ਹੀ ਪੀਣਾ ਵਾ। ਉਹਨੂੰ ਪੀਣ ਦੇ ਨਾਲ ਤੁਸੀਂ ਮਤਲਬ ਵੀ ਕੋਈ ਨਟਸ ਵੀ ਖਾ ਸਕਦੇ ਤੁਸੀਂ, ਹਨਾ, ਜਿਵੇਂ ਮੂੰਗਫਲੀ ਦੇ ਨਟਸ ਹੋ ਗਏ ਥੋੜ੍ਹੇ ਜਿਹੇ, ਜਾਂ ਫਿਰ ਮਤਲਬ ਵੀ ਬਦਾਮ ਹੋ ਗਏ, ਕਾਜੂ ਹੋ ਗਏ। ਤੁਸੀਂ ਇੱਦਾਂ ਦੀ ਚੀਜ਼ਾਂ ਖਾਣੀ, ਜ਼ਿਆਦਾ ਨਹੀਂ ਖਾਣੇ ਹੈਗੇ, ਵੀਹ ਤੀਹ ਗ੍ਰਾਮ ਹੀ ਖਾਣੇ ਆ।
ਜਦੋਂ ਤੁਸੀਂ ਇਹ ਚਾਹ ਬਣਾ ਕੇ ਪੀਓਗੇ ਨਾ ਸਪੈਸ਼ਲ, ਜਿਹੜੀ ਤੁਹਾਡੀ ਬੋਡੀ ਦੇ ਵਿੱਚ ਜਿਹੜੀ ਗੰਦੀ ਫੈਟ ਜੰਮੀ ਹੋਈ ਆ ਜਾਂ ਫਾਲਤੂ ਦੀ ਚਰਬੀ ਚੜੀ ਹੋਈ ਆ, ਉਹ ਦੇਖਿਓ ਬਹੁਤ ਫਾਸਟ, ਬਹੁਤ ਤੇਜ਼ੀ ਨਾਲ ਬਰਨ ਹੋਣੀ ਸ਼ੁਰੂ ਹੋ ਜਾਏਗੀ। ਇਹ ਚਾਹ ਬਹੁਤ ਵਧੀਆ ਵਾ, ਤੁਹਾਡਾ ਬੋਡੀ weight ਘਟਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰੇਗੀ। ਹੁਣ ਚਾਹ ਪੀਣ ਤੋਂ ਬਾਅਦ, ਜਿਵੇਂ ਪੰਜ ਵਜੇ ਤੁਸੀਂ ਇਹ ਚਾਹ ਪੀ ਲਈ ਆ, ਹੁਣ ਆਪਾਂ ਇਸ ਤੋਂ ਬਾਅਦ ਕਰਨਾ ਡਿਨਰ ਕਰਨਾ ਵਾ। ਜਦੋਂ ਵੀ ਤੁਸੀਂ ਡਿਨਰ ਕਰਨਾ, ਡਿਨਰ ਕਰਨ ਲੱਗੇ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਵਾ, ਤੁਸੀਂ ਡਿਨਰ ਛੇਤੀ ਕਰਨ ਦੀ ਕੋਸ਼ਿਸ਼ ਕਰਨੀ ਆ। ਮੈਂ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਦੇਖੇ ਨੇ, ਜਦੋਂ ਉਹ ਡਿਨਰ ਕਰਦੇ ਨੇ ਨਾ, ਦਸ ਵਜਾ ਦਿੰਦੇ ਨੇ, ਗਿਆਰਾਂ, ਬਾਰਾਂ, ਬਾਰਾਂ ਵਜੇ ਤੱਕ ਵੀ ਲੋਕ ਡਿਨਰ ਕਰਦੇ ਨੇ। ਸੋ ਇਹ ਗਲਤੀ ਤੁਸੀਂ ਕਦੇ ਵੀ ਨਹੀਂ ਕਰਨੀ ਹੈਗੀ। ਡਿਨਰ ਨੂੰ ਜਿੰਨੀ ਛੇਤੀ ਤੁਸੀਂ ਕਰੋਗੇ ਨਾ, ਤੁਹਾਡੇ ਲਈ ਉਨਾ ਬੈਨੀਫਿਟ ਆ। ਤੁਸੀਂ ਸੱਤ ਅੱਠ ਵਜੇ ਦੇ ਵਿੱਚ ਵਿੱਚ ਨਾ, ਸੱਤ ਅੱਠ ਵਜੇ ਤੱਕ ਤੁਸੀਂ ਡਿਨਰ ਖਤਮ ਕਰ ਦਿਓ। ਕਹਿੰਦੇ ਆ ਕਿ ਜਦੋਂ ਸੂਰਜ ਛਿਪਦਾ ਨਾ, ਸੂਰਜ ਦੇ ਛਿਪਣ ਤੋਂ ਪਹਿਲਾਂ ਪਹਿਲਾਂ ਸਾਨੂੰ ਜਿਹੜਾ ਡਿਨਰ ਆ ਉਹ ਖਾ ਲੈਣਾ ਚਾਹੀਦਾ। ਉਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ। ਇੱਕ ਤਾਂ ਉਹਦੇ ਨਾਲ ਭਾਰ ਨਹੀਂ ਵੱਧਦਾ ਹੈਗਾ, ਇੱਕ ਤਾਂ ਮਤਲਬ ਵੀ ਸਾਨੂੰ ਜਿਹੜੀਆਂ ਬਿਮਾਰੀਆਂ ਨੇ, ਫਾਲਤੂ ਦੀਆਂ ਬਿਮਾਰੀਆਂ ਨਹੀਂ ਲੱਗਦੀਆਂ ਹੈਗੀਆਂ। ਤੁਸੀਂ ਖੁਦ ਸੋਚੋ, ਜਦੋਂ ਤੁਸੀਂ ਗਿਆਰਾਂ ਬਾਰਾਂ ਵਜੇ ਡਿਨਰ ਕਰੋਗੇ ਤਾਂ ਤੁਹਾਡੀ ਉਹਦੇ ਨਾਲ ਸਿਹਤ ਖਰਾਬ ਹੀ ਹੋਊਗੀ, ਠੀਕ ਥੋੜੀ ਨਾ ਹੋਊਗੀ। ਸੋ ਇਸ ਕਰਕੇ ਜਦੋਂ ਵੀ ਤੁਸੀਂ ਡਿਨਰ ਕਰਨਾ ਵਾ, ਤੁਸੀਂ ਸੱਤ ਤੋਂ ਲੈ ਕੇ ਅੱਠ ਵਜੇ ਤੱਕ ਤੁਸੀਂ ਆਪਣਾ ਡਿਨਰ ਜਿਹੜਾ ਉਹ ਖਤਮ ਕਰ ਲੈਣਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਤੁਸੀਂ ਡਿਨਰ ਦੇ ਵਿੱਚ ਤੁਸੀਂ ਕੀ ਕੁਝ ਖਾ ਸਕਦੇ ਹੋ। ਡਿਨਰ ਦੇ ਵਿੱਚ ਤੁਸੀਂ ਦੇਖੋ, ਇੱਕ ਪਲੇਟ ਤਾਂ ਤੁਸੀਂ ਸਲਾਦ ਦੀ ਹੈ ਜਿਹੜੀ ਉਹ ਐਡ ਕਰਨੀ ਹੀ ਕਰਨੀ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵਾ, ਜਿਹੜਾ ਸਲਾਦ ਆ ਤੁਹਾਡਾ ਹਨਾ, ਉਹ ਕਲਰ ਵੇਰੀਏਸ਼ਨ ਤੁਹਾਡੀ ਹੋਣੀ ਚਾਹੀਦੀ ਹੈ ਸਲਾਦ ਦੇ ਵਿੱਚ। ਇੱਕ ਪਲੇਟ ਤੁਸੀਂ ਸਲਾਦ ਦੀ ਤੁਸੀਂ ਖਾਣੀ ਹੀ ਖਾਣੀ ਆ, ਤੇ ਤੁਸੀਂ ਦੋ ਰੋਟੀਆਂ ਮਲਟੀਗ੍ਰੇਨ ਆਟੇ ਦੀਆਂ ਤੁਸੀਂ ਨਾਲ ਖਾਣੀਆਂ ਨੇ। ਮਲਟੀਗ੍ਰੇਨ ਆਟਾ ਤੁਸੀਂ ਕਿਤੋਂ ਵੀ ਲੈ ਸਕਦੇ ਹੋ, ਤੁਹਾਨੂੰ ਕਰਿਆਨੇ ਦੀ ਸ਼ੋਪ ਤੋਂ ਮਿਲ ਜਾਏਗਾ ਜਾਂ ਤੁਸੀਂ ਆਟੇ ਦੀ ਚੱਕੀ ਹੁੰਦੀ ਹੈ ਜਿਹੜੀ, ਉਹ ਤੋਂ ਵੀ ਤੁਹਾਨੂੰ ਮਿਲ ਜਾਏਗਾ। ਮਲਟੀਗ੍ਰੇਨ ਆਟੇ ਦੀਆਂ ਤੁਸੀਂ ਦੋ ਰੋਟੀਆਂ ਖਾਣੀਆਂ ਨੇ, ਨਾਲ ਇੱਕ ਪਲੇਟ ਤੁਸੀਂ ਸਲਾਦ ਦੀ ਲੈਣੀ ਆ ਤੇ ਨਾਲ ਇੱਕ ਕੌਲੀ ਤੁਸੀਂ ਸਬਜ਼ੀ ਦੀ। ਸਬਜ਼ੀ ਕੋਈ ਵੀ ਤੁਸੀਂ ਲੈ ਸਕਦੇ, ਜਿਹੜੀ ਵੀ ਸਬਜ਼ੀ ਤੁਹਾਨੂੰ ਵਧੀਆ ਲੱਗਦੀ ਆ। ਤੇ ਤੁਸੀਂ ਇਹ ਚੀਜ਼ਾਂ ਤੁਸੀਂ ਆਪਣੇ ਡਿਨਰ ਦੇ ਵਿੱਚ ਤੁਸੀਂ ਐਡ ਕਰਨੀਆਂ ਨੇ। ਤੇ ਜਦੋਂ ਤੁਸੀਂ ਆਪਣਾ ਡਿਨਰ ਤੁਸੀਂ ਖਤਮ ਕਰ ਲਓਗੇ ਤਾਂ ਛੋਟਾ ਜਿਹਾ ਇੱਕ ਗੁੜ ਦਾ ਟੁਕੜਾ, ਛੋਟਾ ਜਿਹਾ ਗੁੜ ਦਾ ਟੁਕੜਾ ਤੁਸੀਂ ਉਹਦੇ ਨਾਲ ਤੁਸੀਂ ਖਾ ਸਕਦੇ ਹੋ ਸਾਰਾ ਡਿਨਰ ਕਰਨ ਤੋਂ ਬਾਅਦ। ਤੇ ਇੱਕ ਕੋਸ਼ਿਸ਼ ਕਰਿਆ ਕਰੋ, ਹਮੇਸ਼ਾ ਥੱਲੇ ਬੈਠ ਕੇ ਨਾ ਚੌਂਕੜੀ ਮਾਰ ਕੇ ਖਾਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਥੱਲੇ ਬੈਠ ਕੇ ਤੁਸੀਂ ਖਾਂਦੇ ਹੋ ਨਾ, ਤਾਂ ਉਹਦੇ ਨਾਲ ਕੀ ਆ, ਮਤਲਬ ਵੀ ਤੁਹਾਡੀ ਜਿਹੜੀ ਬੋਡੀ ਦੇ ਵਿੱਚ ਬਹੁਤ ਵਧੀਆ ਇਫੈਕਟ ਇੱਕ ਜਿਹੜਾ ਕਹਿ ਦਈਏ ਆਪਾਂ ਆਉਂਦਾ ਵਾ। ਵਰ ਸਿਆਣੇ ਵੀ ਕਹਿੰਦੇ ਨੇ, ਆਯੁਰਵੈਦਿਕ ਦੇ ਵਿੱਚ ਵੀ ਲਿਖਿਆ ਵਾ, ਕਹਿੰਦੇ ਵੀ ਜਦੋਂ ਵੀ ਤੁਸੀਂ ਖਾਣਾ ਖਾਣਾ ਵਾ ਤਾਂ ਹਮੇਸ਼ਾ ਧਰਤੀ ਦੇ ਉੱਤੇ ਬੈਠ ਕੇ ਚੌਂਕੜੀ ਮਾਰ ਕੇ ਖਾਓ। ਇਹਦੇ ਨਾਲ ਕੀ ਆ ਕਿ ਇੱਕ ਤਾਂ ਤੁਸੀਂ ਲੋੜ ਤੋਂ ਜ਼ਿਆਦਾ ਨਹੀਂ ਖਾਓਗੇ, ਘੱਟ ਹੀ ਖਾਓਗੇ। ਤੇ ਜਦੋਂ ਤੁਸੀਂ ਯਾਰ ਕੁਰਸੀ ਤੇ ਬੈਠ ਕੇ ਖਾਂਦੇ ਹੋ ਜਾਂ ਕਿਤੇ ਖਾਂਦੇ ਹੋ, ਤੁਸੀਂ ਨਾ ਵੱਧ ਖਾ ਜਾਂਦੇ ਹੋ। ਜਦੋਂ ਤੁਸੀਂ ਥੱਲੇ ਬੈਠ ਕੇ ਖਾਓਗੇ, ਤੁਹਾਨੂੰ ਨਾ ਖਾਣ ਵਾਸਤੇ, ਲੈਣ ਵਾਸਤੇ, ਬੁਰਕੀ ਤੋੜਨ ਵਾਸਤੇ ਜਾਂ ਸਬਜ਼ੀ ਖਾਣ ਵਾਸਤੇ ਤੁਹਾਨੂੰ ਥੱਲੇ ਤੁਹਾਨੂੰ ਥੱਲੇ ਨੂੰ ਝੁਕਣਾ ਪਏਗਾ। ਉਹਦੇ ਨਾਲ ਕੀ ਹੈ ਕਿ ਤੁਸੀਂ ਲੋੜ ਤੋਂ ਜ਼ਿਆਦਾ ਨਹੀਂ ਖਾਓਗੇ, ਤੁਸੀਂ ਘੱਟ ਹੀ ਖਾਓਗੇ। ਸੋ ਆਹ ਜਿਹੜੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੂਰਾ diet plan ਦੱਸਿਆ ਵਾ ਹਨਾ, ਵੀ ਤੁਸੀਂ ਸਵੇਰੇ ਬ੍ਰੇਕਫਾਸਟ ਦੇ ਵਿੱਚ ਕੀ ਕਰਨਾ, ਲੰਚ ਦੇ ਵਿੱਚ ਕੀ ਕਰਨਾ, ਡਿਨਰ ਦੇ ਵਿੱਚ ਕੀ ਕਰਨਾ ਵਾ। ਤੇ ਇੱਕ ਮੈਂ ਤੁਹਾਨੂੰ ਚਾਹ ਦੱਸੀ ਆ, ਤੁਸੀਂ ਚਾਹ ਬਣਾ ਕੇ ਤੁਸੀਂ ਕਿਵੇਂ ਪੀ ਸਕਦੇ ਹੋ। ਅਗਰ ਤੁਸੀਂ ਇਹ ਡਾਈਟ ਨੂੰ, ਜਿਹੜੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪੂਰੀ ਡਾਈਟ ਦੱਸੀ ਮੈਂ ਤੁਹਾਨੂੰ ਇੱਕ ਦਿਨ ਦੀ, ਅਗਰ ਤੁਸੀਂ ਇਹ ਡਾਈਟ ਨੂੰ ਤੁਸੀਂ ਪੰਦਰਾਂ ਵੀਹ ਦਿਨ ਤੁਸੀਂ ਫੋਲੋ ਕਰਕੇ ਤੁਸੀਂ ਇਸ ਤਰੀਕੇ ਨਾਲ ਚੱਲੋਗੇ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ, ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡੀ ਜਿਹੜੀ ਫੈਟ ਆ ਨਾ, ਫਾਲਤੂ ਦੀ ਚਰਬੀ ਤੁਹਾਡੇ ਸਰੀਰ ਦੇ ਵਿੱਚ ਜੰਮੀ ਹੋਈ ਹੈ, ਜਾਂ ਤੁਹਾਡਾ ਢਿੱਡ ਬਾਹਰ ਆ, ਜਾਂ ਤੁਹਾਡੀ ਬੇਲੀ ਫੈਟ ਜ਼ਿਆਦਾ ਬਾਹਰ ਹੈਗੀ ਆ, ਜਾਂ ਫਿਰ ਤੁਹਾਡੀ ਜਾਂ ਫਿਰ ਤੁਹਾਡਾ ਪੇਟ ਜਿਹੜਾ ਜ਼ਿਆਦਾ ਬਾਹਰ ਆ ਜਾਂ ਫਿਰ ਤੁਹਾਡੀ ਬੇਲੀ ਫੈਟ ਜ਼ਿਆਦਾ ਜੰਮੀ ਹੋਈ ਆ, ਉਹ ਬਹੁਤ ਛੇਤੀ ਘਟ ਜਾਏਗੀ। ਤੁਸੀਂ ਇੱਕ ਵਾਰੀ ਇਹ ਚੀਜ਼ ਆ, ਤੁਸੀਂ ਡਾਈਟ ਆ ਜਿਹੜੀ ਹੈ ਨਾ, ਤੁਸੀਂ ਇਹ ਖਾ ਕੇ ਦੇਖੋ, ਕਿਉਂਕਿ ਜਿਹੜਾ ਇਹ diet Plan ਆ, ਇਹਦੇ ਵਿੱਚ ਦੇਖੋ ਜ਼ਿਆਦਾ ਆਪਾਂ ਕੁਝ ਵੀ ਐਡ ਨਹੀਂ ਕੀਤਾ ਹੈਗਾ। ਨਾ ਤਾਂ ਆਪਾਂ ਇਹਦੇ ਵਿੱਚ ਕੋਈ ਮਿੱਠੀ ਚੀਜ਼ ਆਪਾਂ ਐਡ ਕੀਤੀ ਹੈਗੀ, ਨਾ ਆਪਾਂ ਕੋਈ ਤਲੀ ਚੀਜ਼ ਐਡ ਕੀਤੀ ਹੈਗੀ, ਕੋਈ ਵੀ ਚੀਜ਼ ਆਪਾਂ ਇੱਦਾਂ ਦੀ ਇਹਦੇ ਵਿੱਚ ਐਡ ਕੀਤੀ ਨਹੀਂ ਹੈਗੀ। ਇਹਦੇ ਵਿੱਚ ਬਹੁਤ ਹੀ ਘੱਟ ਕੈਲਰੀਜ਼ ਨੇ। ਇਹ ਕੈਲਰੀਜ਼ ਨਾਲ ਤੁਹਾਡਾ ਬੋਡੀ weight ਆ ਜਿਹੜਾ ਵਧੇਗਾ ਨਹੀਂ, ਸਗੋਂ ਤੁਹਾਡਾ ਬੋਡੀ weight ਬਹੁਤ ਤੇਜ਼ੀ ਨਾਲ ਘਟੇਗਾ। ਸੋ ਤੁਸੀਂ ਇਹ diet Plan ਨੂੰ ਫੋਲੋ ਕਰ ਲਓ, ਤੁਸੀਂ ਵੀਹ ਦਿਨ ਬਾਅਦ, ਠੀਕ ਵੀਹ ਦਿਨ ਬਾਅਦ ਦੇਖਣਾ ਤੁਹਾਡਾ ਬੋਡੀ weight ਬਹੁਤ ਤੇਜ਼ੀ ਨਾਲ ਘਟ ਜਾਏਗਾ, ਤੁਹਾਡਾ ਜਿਹੜਾ ਪੇਟ ਆ ਉਹ ਵੀ ਬਹੁਤ ਅੰਦਰ ਹੋ ਜਾਏਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।